ਭਰਾਵਾ, ਕੀ ਦੱਸੀਏ ਯਾਰੋ, ਦੋਸਤੋ, ਮਿੱਤਰੋ, ਅਹ ਕਹਿੰਦੇ ਨਾ ਕਿ ਦੁੱਖ ਰੱਜ ਰੱਜ ਯਾਰਾਂ ਨੂੰ ਸੁਣਾਈਏ ਤੇ ਮੇਲੇ ਨੇ ਵਿਛੜ ਜਾਣਾ। ਇਹ ਫਨਾ ਦਾ ਮਕਾਨ ਆ ਦੁਨੀਆ, ਜਦੋਂ ਵਕਤ ਆਉਂਦਾ ਚਲੇ ਜਾਂਦਾ, ਲੇਕਿਨ ਬੇਵਕਤਾ ਜਦੋਂ ਤਿਰਸਠ ਲਿਖਿਆ, ਉਸ ਤੋਂ ਵੀ ਯੰਗ ਲੱਗਦੇ ਸੀ ਉਹ, ਬੜੇ ਮੇਨਟੇਨਡ ਸੀਗੇ, ਸਿਹਤ ਦਾ ਖਿਆਲ ਕਰਦੇ ਸੀ, ਐਨਰਜੈਟਿਕ ਸੀ, ਬੜਾ ਪੋਜ਼ਿਟਿਵ ਸੋਚ ਵਾਲੇ ਸੀ, ਲੇਕਿਨ ਬਿਮਾਰੀ ਨੇ ਢਾਹ ਲਿਆ।
ਜੀ।
ਪਤਾ ਸ਼ਤਾ ਅਸੀਂ ਲੈਂਦੇ ਰਹਿੰਦੇ ਸਾਂ, ਮੇਰੇ ਬੱਚੇ ਵੀ ਲੈਂਦੇ ਰਹਿੰਦੇ ਸੀ।
ਜੀ।
ਤੇ ਲੱਗਦਾ ਸੀ ਮਾਲਕ ਕਿਰਪਾ ਕਰੇਗਾ, ਲੇਕਿਨ ਜਦੋਂ ਵਕਤ ਆਉਂਦਾ ਹੈ, ਕਹਿੰਦੇ ਨਾ ਵਾਰਿਸ ਦਮ ਦਾ ਕੋਈ ਵਸਾਹ ਨਹੀਂ ਹੋ, ਰੱਬ ਬੇਵਾਰਿਸ ਕਰਕੇ ਮਾਰਦਾ ਏ। ਵਕਤ ਨਾ ਫਕੀਰ ਵੇਖਦਾ, ਨਾ ਅਮੀਰ ਵੇਖਦਾ, ਨਾ ਬੱਚਾ ਵੇਖਦਾ, ਨਾ ਬਜ਼ੁਰਗ। ਇਹ ਮਾਲਕ ਦਾ ਤੈਅਸ਼ੁਦਾ ਕੋਈ ਨਿਜ਼ਾਮ ਹੈ, ਜਦੋਂ ਵਕਤ ਆਉਂਦਾ ਉਹ ਟਲਦਾ ਨਹੀਂ। ਬਸ ਇੱਥੇ ਫਿਰ ਇੱਕ ਹੀ ਹੈ ਕਿ ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ।
ਆਖਰੀ ਮੁਲਾਕਾਤ ਮਿਲ ਕੇ ਹੋਈ ਸੀਗੀ ਉਦੋਂ? ਕਿੰਨਾ ਕੁ ਸਮਾਂ ਸੀਗਾ?
ਹਾਂਜੀ, ਘਰ ਗਏ ਸੀ ਮੈਂ ਤੇ ਯੁਵਰਾਜ ਜੀ ਮੇਰਾ ਬੇਟਾ, ਅਸੀਂ ਗਏ ਪਤਾ ਲੈਣ।
ਹੂੰ।
ਪੁਖਰਾਜ ਜੀ ਔਰ ਉਹਨਾਂ ਦੇ ਭੈਣ ਮਿਸਿਸ ਭੈਣ ਜੀ ਸਾਡੇ ਕਾਫੀ ਦੇਰ ਬੈਠੇ ਰਹੇ।
ਹੂੰ।
ਮੈਂ ਪੰਡਿਤ ਜੀ ਨੂੰ ਫੋਨ ਕੀਤਾ, ਬਾਲ ਮੁਕੰਦ ਜੀ ਨੂੰ, ਉਹ ਬਾਹਰ ਸੀਗੇ।
ਹੂੰ।
ਤੇ ਅਸੀਂ ਕਾਫੀ ਦੇਰ ਬੈਠੇ ਰਹੇ, ਉਤਰ ਕੇ ਆਏ ਉੱਪਰੋਂ ਪੌੜੀਆਂ, ਹੀ ਵਾਸ ਓਕੇ, ਲੱਗਦਾ ਸੀ ਸਰਵਾਈਵ ਕਰ ਜਾਣਗੇ।
ਹੂੰ। ਹੂੰ।
ਔਰ ਪ੍ਰੇ ਵੀ ਬੰਦਾ ਪ੍ਰੇ ਹੀ ਕਰ ਸਕਦਾ ਤੇ ਰ- ਕਰਿਸ਼ਮੇ ਹੋ ਹੀ ਜਾਂਦੇ ਨੇ, ਪਰ ਕੁਝ ਕੇਸਿਸ ਵਿੱਚ ਕਰਿਸ਼ਮੇ ਨਹੀਂ ਹੋਏ। ਤੇ ਮੈਂ ਇਸ ਦੁੱਖ ਨੂੰ ਜ਼ਾਤੀ ਤੌਰ ਤੇ ਫੀਲ ਕਰ ਸਕਦਾ।
ਹੂੰ।
ਮੈਂ ਪਹਿਲਾਂ ਜਦੋਂ ਆਪਣੇ ਨਾਲ ਨਹੀਂ ਨਾ ਹੋਇਆ, ਬੜੇ ਗਿਆਨ ਦੀਆਂ ਗੱਲਾਂ, ਜਾਣਾ ਭੋਗ ਤੇ ਬੜਾ ਬੋਲਣਾ, ਹੌਸਲੇ ਵੀ ਦੇਣੇ। ਜਦੋਂ ਆਪਣੇ ਨਾਲ ਹੁੰਦੀ ਫਿਰ ਲਫ਼ਜ਼ ਸਾਥ ਨਹੀਂ ਦਿੰਦੇ। ਅੱਜ ਕੁਛ ਇਹੋ ਜਿਹੀ ਕੈਫੀਅਤ ਹੈ, ਜ਼ਾਰੋ ਕਤਾਰ ਉਹਦੇ ਯਾਰ ਰੋ ਰਹੇ ਆ, ਉਹਦੇ ਫੈਨਸ ਰੋ ਰਹੇ ਆ, ਬਾਕੀ ਬੱਚਿਆਂ ਨੂੰ ਤਾਂ ਆਹਿਸਤਾ ਆਹਿਸਤਾ ਸਬਰ ਆਏ।
ਹੂੰ। ਹੂੰ।
ਕਹਿੰਦੇ ਜੀ ਵੀ ਇਦਾਂ ਦੀ ਸ਼ਖਸੀਅਤ ਸੀਗੇ ਕਿ ਕਦੀ ਕਿਸੇ ਨਾਲ ਵੈਰ ਵਿਰੋਧ ਨਹੀਂ ਹੋਇਆ, ਹਮੇਸ਼ਾ ਮੁਸਕਰਾਉਂਦੇ ਹੋਏ ਮਿਲਦੇ ਸੀ।
ਮੈਂ ਕਿਹਾ ਜੀ ਕਮਾਲ ਆਦਮੀ ਸੀ। ਇੱਕ ਤਾਂ ਉਹਨਾਂ ਦਾ ਸਬਜੈਕਟ ਕਾਮੇਡੀ ਸੀ, ਲੇਕਿਨ ਸਟੇਜ ਤੋਂ ਬਾਅਦ ਕਈ ਲੋਕ, ਜ਼ਰੂਰੀ ਨਹੀਂ ਇਸ ਤਰ੍ਹਾਂ ਦਾ ਸੁਭਾਅ ਹੋਵੇ, ਲੇਕਿਨ ਉਹਨਾਂ ਦਾ ਸੁਭਾਅ ਕਮਾਲ ਸੀਗਾ, ਬਹੁਤ ਨੇਚਰ ਬੜੀ ਅੱਛੀ ਸੀ।
ਹੂੰ।
ਅਸੀਂ ਪੰਜਾਹ ਸੱਠ ਬੰਦੇ ਮੇਰਾ ਖਿਆਲ ਇੱਕ ਵਾਰੀ ਗਏ, ਸਾਰੇ ਪੰਜਾਬ ਦੇ ਸਿੰਗਰ, ਸਾਰੇ ਹੀਰੋ ਹੀਰੋਇਨ ਕੈਨੇਡੇ ਗਏ, ਲੰਬਾ ਟੂਰ ਸੀ, ਅਮਰੀਕਾ ਗਏ, ਸਭ ਦਾ ਉਹ ਦਿਲ ਲਾਈ ਰੱਖਦੇ ਸਨ। ਪਾਕਿਸਤਾਨ ਦੇ ਸ਼ੌਕੀ ਖਾਂ, ਇਹੋ ਉਧਰੋਂ ਆਰਟਿਸਟ, ਇੱਧਰੋਂ, ਬੜਾ ਲਾਜਵਾਬ ਟੂਰ ਸੀ।
ਹੂੰ।
ਬਹੁਤ ਯਾਦਾਂ ਆ ਰਹੀਆਂ ਸੀ। ਮੈਂ ਅੱਜ ਜਲੰਧਰੋਂ ਆਇਆ, ਰੀਕਾਲ ਕਰਦਾ ਸੀ ਯਾਦਾਂ ਨੂੰ। ਮੈਂ ਕਿਹਾ ਇਹ ਖਾਬ ਜਿਹਾ ਹੀ ਹੈ ਜ਼ਿੰਦਗੀ, ਖਾਬ ਜਿਹਾ ਹੀ ਹੈ ਯਾਰ।
ਕੋਈ ਹੈਗੀ ਕੋਈ ਐਸੀ ਸਾਂਝੀ ਕੋਈ ਸਾਂਝੀ ਯਾਦ ਹੈਗੀ ਐਸੀ?
ਬੇਸ਼ੁਮਾਰ ਯਾਦਾਂ ਨੇ, ਬੇਸ਼ੁਮਾਰ ਯਾਦਾਂ ਨੇ।
ਹੂੰ।
ਪਹਿਲਾਂ ਯੂਨੀਵਰਸਿਟੀ ਪ੍ਰੋਫੈਸਰ ਜਦੋਂ ਲੱਗੇ, ਉਦੋਂ ਵੀ ਮੈਂ ਮੈਨੂੰ ਬੁਲਾਉਂਦੇ ਸਨ।
ਹੂੰ।
ਉੱਥੇ ਸਾਰੇ ਇਹੋ ਮਿੱਤਰ ਪਾਤਰ ਸਾਹਿਬ ਉੱਥੇ ਹੁੰਦੇ ਸਨ, ਮਿਸਟਰ ਨਿਰਮਲ ਜੌੜਾ, ਬਾਲ ਮੁਕੰਦ ਜੀ, ਸਭ ਲੋਕ।
ਜੀ।
ਬੜਾ ਦੇਰ ਤੋਂ ਦੇਰੀਨਾ ਸਾਡਾ ਪਿਆਰ ਸੀ।
ਕਹਿੰਦੇ ਹਾਸਾ ਮਖੌਲ ਤੁਸੀਂ ਬਹੁਤ ਇੱਕ ਦੂਜੇ ਨੇ ਗੱਲ ਵੀ ਜਦੋਂ ਕਰਨੀ ਤਾਂ ਉਦੋਂ ਹਾਸਾ ਮਖੌਲ ਚੱਲਣਾ।
ਹਾਂ, ਇਹ ਵੈਸੇ ਤਾਂ ਇਹ ਇਹ ਇੰਝ ਹੀ ਚਾਹੀਦਾ, ਸੰਜੀਦਾ ਵਕਤ ਸੰਜੀਦਾ ਹੋ, ਲੇਕਿਨ ਰੋਂਦਿਆਂ ਨੂੰ ਹਸਾ ਦੇਣਾ, ਇੱਕ ਟੈਨਸ਼ਨ 'ਚ ਗ੍ਰਿਫਤ ਹੈ ਬੰਦਾ, ਸਟ੍ਰੈਸਫੁਲ ਲਾਈਫ ਜੀ ਰਿਹਾ, ਉਹਦੇ ਚਿਹਰੇ ਤੇ ਮੁਸਕਰਾਹਟ ਲਿਆਓ, ਕਿੱਡੀ ਕਿੱਡਾ ਵੱਡੀ ਗੱਲ ਹੈ, ਬਹੁਤ
ਹੂੰ। ਹੂੰ
ਹੰਸਰਾਜ ਸਾਹਿਬ, ਇੱਕ ਸਮਾਂ ਸੀਗਾ ਜਦੋਂ ਪੰਜਾਬੀ ਇੰਡਸਟਰੀ ਵੀ ਐਡੀ ਉੱਭਰੀ ਨਹੀਂ ਸੀਗੀ, ਉਹ ਉਸ
ਮੁਸ਼ਕਿਲ ਹੈ।
ਹੂੰ
ਸਮੇਂ ਦੇ ਕਲਾਕਾਰ ਸੀ, ਉਹਨਾਂ ਨੇ ਬਹੁਤ ਸੰਘਰਸ਼ ਕੀਤਾ, ਪਰ ਅੱਜ ਜਦੋਂ ਉਹ ਮੁ- ਮੁਕਾਮ ਆਇਆ ਸੀ, ਜਦੋਂ ਹਰ ਦੂਜੀ ਫਿਲਮ ਜਿਹੜੀ ਹੈ Jaswinder Bhalla ਜੀ ਤੋਂ ਬਿਨਾਂ ਬਣਦੀ ਨਹੀਂ ਹੁੰਦੀ ਸੀਗੀ ਤੇ ਲੰਬੀ ਲਿਸਟ ਪ੍ਰੋਜੈਕਟਸ ਦੀ ਸੀਗੀ, ਤੇ ਅੱਜ ਉਹਨਾਂ ਨੇ ਆ ਕੇ ਇੱਕ ਸੌਖਾ ਵੇਲਾ ਦੇਖਿਆ ਸੀ। ਤੁਸੀਂ ਉਹ ਸੰਘਰਸ਼ ਵਾਲੇ ਸਮੇਂ ਵੀ ਦੇਖੇ ਹੋਣਗੇ, ਤਾਂ ਕੁਝ ਉਹਦੇ ਬਾਰੇ ਅਗਰ ਦੱਸਣਾ।
ਮੈਂ ਸਾਰਾ ਕੁਝ ਵੇਖਿਆ ਜੀ। ਪਹਿਲਾਂ ਪੜ੍ਹਦੇ ਸਨ, ਫਿਰ ਪ੍ਰੋਫੈਸਰ ਲੱਗੇ, ਫਿਰ ਉਹ ਇਹ ਤਾਂ ਸ਼ੌਕੀਆ ਤੌਰ ਤੇ ਦੋਨੋਂ ਕਰਦੇ ਕਰਦੇ ਸਟਾਰ ਬਣ ਗਏ।
ਹੂੰ
ਕੋਈ ਡਿਪੈਂਡ ਨਹੀਂ ਸੀ ਕਰਦੇ ਸ਼ੋਆਂ ਤੇ, ਫਿਲਮਾਂ ਵੀ ਇਦਾਂ ਹੀ ਬਸ ਚੱਲ ਗਿਆ, it's happen. ਉਹਨਾਂ ਨੂੰ ਕੋਈ ਕਮੀ ਨਹੀਂ ਸੀ ਕਿਉਂਕਿ ਅੱਛੀ ਅੱਛੀ ਜੌਬ ਸੀ, ਅੱਛੇ ਅਹੁਦਿਆਂ ਤੋਂ ਰਿਟਾਇਰ ਹੋਏ। ਲੇਕਿਨ ਫਨ ਦੇ ਹਵਾਲੇ ਨਾਲ ਬਾ ਕਮਾਲ ਆਦਮੀ ਸੀ, ਯਾਨੀ ਆਮਦ ਬਹੁਤ ਘੱਟ ਲੋਕਾਂ ਨੂੰ ਹੁੰਦੀ ਹੈ।
ਐਚਓਡੀ।
ਹੂੰ
ਸਕ੍ਰਿਪਟ ਲੋਕੀ ਪੜ੍ਹ ਲੈਂਦੇ ਆ, ਉਹ ਵੀ ਜੇ ਅੱਛੀ ਪੜ੍ਹ ਲੈਣ, ਅੱਛਾ ਕੰਮ ਕਰ ਲੈਣ ਤਾਂ ਉਹਨਾਂ ਦੇ ਵੀ ਸ਼ਾਬਾਸ਼, ਬਹੁਤ ਅੱਛੀ ਗੱਲ ਹੈ। ਲੇਕਿਨ ਕੋਈ ਕੋਈ ਆਰਟਿਸਟ ਹੁੰਦਾ, ਸਕ੍ਰਿਪਟ ਦਿਓ, ਆਫਟਰ ਫਿਊ ਮਿੰਟਸ ਉਹਨੂੰ ਆਮਦ ਸ਼ੁਰੂ ਹੁੰਦੀ ਹੈ।
ਜੀ।
ਇਹ ਗਾਇਕੀ ਵਿੱਚ ਵੀ ਹੈ, ਕੁਛ ਗਵਈਏ ਉਹ ਟਾਈਪਡ ਲੱਗਦੇ ਯਾਰ, ਉਹੋ ਜਿਹਾ ਹੀ ਗਾਣਾ ਹਰ ਵਾਰੀ। ਕੁਛ ਆਮਦ ਹੁੰਦੀ ਹੈ ਕਿ ਸਪੌਂਟੇਨੀਅਸ ਕੋਈ ਐਸੀ ਗੱਲ ਕਹਿ ਦੇਣੀ, ਐਸਾ ਸੁਰ ਲਾ ਦੇਣਾ ਕਿ ਲੱਗ- ਹੈਰਾਨ ਕਰ ਦੇਣਾ ਸਾਰਿਆਂ ਨੂੰ। ਕਿ ਭੱਲਾ ਸਾਹਿਬ ਜਦੋਂ ਕੋਈ ਜੁਮਲਾ ਐਵੇਂ ਆਮਦ ਹੁੰਦੀ ਸੀ ਨਾ, ਕਹਿ ਦਿੰਦੇ ਸੀ, ਉਹ ਫਰੇਜ਼ਸ ਬਣ ਗਏ, ਮੁਹਾਵਰੇ ਬਣ ਗਏ।
ਹੂੰ
ਸਮੀਪ ਕੰਗ ਵੀ ਕਹਿ ਰਹੇ ਸੀ ਦਸ ਫਿਲਮਾਂ ਉਹਨਾਂ ਨਾਲ ਕੀਤੀਆਂ ਐਜ਼ ਏ ਡਾਇਰੈਕਟਰ, ਤੇ ਉਹ ਕਹਿੰਦੇ ਕਈ ਵਾਰੀ ਅਸੀਂ ਸਕ੍ਰਿਪਟ ਦੇਈਦੀ ਸੀ, ਕਈ ਗੱਲਾਂ ਐਟ ਏ ਟਾਈਮ ਕਰਦੇ ਸੀ, ਸਕ੍ਰਿਪਟ 'ਚ ਹੁੰਦੀਆਂ ਹੀ ਨਹੀਂ ਸੀਗੀਆਂ।
ਹਾਂ ਹਾਂ ਹਾਂ, ਅਰੇ ਕਮਾਲ! ਔਰ ਕੋਈ ਕੱਚੀ ਗੱਲ ਨਹੀਂ, ਲੋਕਾਂ 'ਚ ਬੜਾ ਕਈ ਬੰ- ਬੰਦੇ ਗੱਲ ਕਰਦੇ, ਉਹ ਲੱਖ ਰੁਪਏ ਦੀ ਗੱਲ ਹੁੰਦੀ ਕਿ ਲੱਖ ਗੱਲ ਰੁਪਏ ਦੀ ਕਰੇ, ਉਹਦਾ ਕੀ ਫਾਇਦਾ?
ਹੂੰ। ਗੱਲਾਂ ਵੀ ਕੀ ਟ੍ਰੈਂਡ ਹੋ, ਡਾਇਲੋਗ ਟ੍ਰੈਂਡ ਹੋ ਗਏ, ਅ, ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ
ਹਾਂ
ਐਵੇਂ ਨਹੀਂ ਪਾਇਆ,
ਪਾਇਆ ਹਨਾ,
ਹਾਂਜੀ,
ਠੰਡ ਲੱਗਦੀ ਤਾਂ ਪਾਇਆ,
ਗੰਦੀ
ਆਹ
ਰਫੂ
ਤਾਂ ਪਾਇਆ,
ਦੇਖੋ ਨਾ,
ਕਰਾ ਕੇ ਪਾਇਆ।
ਗੰਦੀ ਔਲਾਦ ਨਾ ਮਜ਼ਾ ਨਾ ਸਵਾਦ।
ਗਿੱਪੀ ਗਿੱਪੀ ਗਰੇਵਾਲ ਸਾਹਿਬ, ਢਿੱਲੋਂ ਸਾਹਿਬ, ਅਹ ਕੰਗ ਸਾਹਿਬ, ਸਭ ਸਾਰੀ ਪੂਰੀ ਫਿਲਮ ਇੰਡਸਟਰੀ ਆਈ ਹੋਈ ਹੈ, ਸਾਰੇ ਸਿੰਗਰ ਆਏ ਹੋਏ।
ਹੂੰ ਹੂੰ
ਕਿੰਨਾ ਕੁ ਪਿਆਰ ਉਹਨੇ ਵੰਡਿਆ ਹੋਏਗਾ ਕਿ ਹਰ ਸ਼ਖਸ ਉਹਨਾਂ ਨੂੰ ਨਮਸ। ਅਸੀਂ ਤਾਂ ਆਉਣਾ ਹੀ ਸੀ, ਸਾਡੇ ਸਮਕਾਲੀ ਤੋਂ ਇਲਾਵਾ ਅਸੀਂ ਇਕੱਠੇ ਕੰਮ ਕਰਨ ਵਾਲੇ ਬੰਦੇ, ਲੇਕਿਨ ਇੱਕ ਭਰਾ, ਇੱਕ ਯਾਰਾਂ ਦਾ ਯਾਰ, ਇੱਕ ਲਾਜਵਾਬ ਆਰਟਿਸਟ ਜਿਹਦਾ ਘਾਟਾ ਕੋਈ ਪੂਰਾ ਨਹੀਂ ਕਰ ਸਕਦਾ।
ਹੂੰ ਹੂੰ।
There is no alternative of Jaswinder Bhalla.
ਬਿਲਕੁਲ। ਠੀਕ ਹੈ ਜੀ।
ਮਾਲਕ ਉਹਨਾਂ ਦੀ ਰੂਹ ਨੂੰ ਸਕੂਨ ਦੇਵੇ, ਪੁਖਰਾਜ ਹੋਰਾਂ ਨੂੰ, ਪਿਆਰੇ ਭੈਣ ਜੀ ਨੂੰ, ਬੇਟੀ ਨੂੰ। ਸਬਰ ਆਉਂਦੇ ਆਉਂਦੇ ਆਏਗਾ, ਇਹ ਮੇਰਾ ਜ਼ਾਤੀ ਤਜਰਬਾ ਹੈ, ਇੱਕਦਮ ਨਹੀਂ ਸਬਰ ਆਉਂਦਾ, ਇੱਕਦਮ।
ਜੀ, ਇੱਕਦਮ।
ਇੱਕ ਇਹ ਵੀ ਗੱਲ ਦੇਖੀ ਜਾਂਦੀ ਹੈ, ਜਿਵੇਂ ਅੱਜ ਕੱਲ੍ਹ ਐਕਟਰਸ ਨੇ ਜਾਂ ਆਰਟਿਸਟ ਨੇ, ਉਹ ਪੈਸੇ ਦੇ ਮਗਰ ਬੜੇ ਭੱਜਦੇ ਆ, ਪਰ Jaswinder Bhalla ਨੇ ਜਦੋਂ ਸ਼ੁਰੂ ਕੀਤਾ ਸੀ ਉਦੋਂ ਤਾਂ ਇਸ ਕੰਮ ਦੇ ਵਿੱਚ ਇੰਨਾ ਪੈਸਾ ਵੀ ਨਹੀਂ ਸੀ। ਇੱਕ ਕਹਿ ਸਕਦੇ ਆ ਵੀ ਉਹਨਾਂ ਦਾ ਜਨੂੰਨ ਸੀਗਾ, ਕਿਉਂਕਿ ਜਿਸ ਹਿਸਾਬ ਨਾਲ ਛਣਕਾਟਾ ਕਰਨਾ ਤੇ ਉਸ ਸਮੇਂ ਦੀ ਸਰਕਾਰ ਦੇ ਵੀ ਵਿੱਚ ਵਿੱਚ ਤੰਜ ਕੱਸਦੇ ਨੇ।
ਪੈਸਾ ਬਹੁਤ ਅੱਛੀ ਚੀਜ਼ ਹੈ। ਜਿਹੜਾ ਕਹਿੰਦਾ ਮੈਂ ਮਾਇਆ ਨੂੰ ਪਿਆਰ ਨਹੀਂ ਕਰਦਾ, ਤੇ ਤੁਸੀਂ ਦੇਖਿਆ ਹੋਵੇਗਾ, ਉਹ ਬੰਦੇ ਬੜੇ ਕਰਪਟ ਨਿਕਲਦੇ ਆ।
ਕਰਪਟ ਨਿਕਲਦੇ ਆ, ਬਿਲਕੁਲ ਸਹੀ।
ਪੈਸਾ ਬੁਰੀ ਚੀਜ਼ ਨਹੀਂ, ਲੇਕਿਨ ਜਦੋਂ ਫਨਕਾਰ ਹੈ ਉਹਦੇ ਲਈ ਇਬਾਦਤ ਹੈ।
ਹੂੰ
ਜਦੋਂ ਕੋਈ ਕਲਾ, ਕੋਈ ਸਿਨਫ, ਕੋਈ ਤੁਸੀਂ ਉਹਦੇ ਚ ਪੱਕੇ ਹੋ ਜਾਂਦੇ ਆ ਤੇ ਪੈਸਾ ਆਪਣੇ ਆਪ ਆਸ਼ਿਕ ਹੋ ਜਾਂਦਾ।
ਹੂੰ ਹੂੰ
ਪੈਸਾ ਸਾਂਭ ਨਹੀਂ ਹੁੰਦਾ। ਪੈਦਲ ਤੁਰਨ ਵਾਲੇ ਹਵਾਈ ਜਹਾਜ਼ ਲੈ ਲੈਂਦੇ ਆ, ਰੌਲਾ ਹੀ ਕੋਈ ਨਹੀਂ।
ਬਿਲਕੁਲ ਸਹੀ ਗੱਲ।
ਹਾਂ, ਲੇਕਿਨ ਜੇ ਪਹਿਲਾਂ ਹੀ ਪੈਸੇ ਮਗਰ ਚੱਲੀਏ ਜਾਂ ਸ਼ੋਹਰਤ ਲਈ ਕੋਸ਼ਿਸ਼ ਕਰੀਏ, ਪੈਸਾ ਵੀ ਦੂਰ ਤੁਰਿਆ ਜਾਂਦਾ, ਸ਼ੋਹਰਤ ਵੀ ਦੂਰ ਤੁਰੀ ਜਾਂਦੀ।
ਜੀ।
ਇਸ ਕਰਕੇ ਇਹ ਇਬਾਦਤ ਹੈ, ਚਾਹੇ ਉਹ ਐਕਟਿੰਗ ਹੈ, ਚਾਹੇ ਕੋਈ ਵੀ ਸਿਨਫ ਹੈ, ਚਾਹੇ ਸਿੰਗਿੰਗ ਹੈ, ਜਿਹੜਾ ਬੰਦਾ ਇਹਨੂੰ ਇਬਾਦਤ ਸਮਝ ਕੇ ਕਰਦਾ, ਇਹ ਸਾਰੇ ਚੀਜ਼ਾਂ ਆਸ਼ਿਕ ਹੋ ਜਾਂਦੀ ਹੈ।